ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਅੱਜ ਦੀ ਵੀਡੀਓ ਵਿੱਚ ਗੱਲ ਕਰਨ ਜਾ ਰਹੇ ਹਾਂ CTET ਦੀ ਅਨਕਨਫਰਮਡ ਐਂਡ ਅਨਆਫੀਸ਼ੀਅਲ ਨਿਊਜ਼ ਦੀ। ਕੁਝ ਖਬਰਾਂ ਐਂਡ ਰਿਊਮਰਸ ਦੇਖਣ ਨੂੰ ਮਿਲ ਰਹੀਆਂ ਨੇ, ਜਿਹਦੇ ਵਿੱਚ CTET ਰਿਗਾਰਡਿੰਗ ਦੋ ਤਿੰਨ ਗੱਲਾਂ ਦੱਸੀਆਂ ਜਾ ਰਹੀਆਂ ਨੇ। ਸੋ ਵੀਡੀਓ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਸਭ ਤੋਂ ਪਹਿਲੀ ਜਿਹੜੀ ਗੱਲ ਲਿਖੀ ਹੋਈ ਹੈ ਕਿ K V S ਦਾ ਜਿਹੜਾ ਐਗਜ਼ਾਮ ਹੈਗਾ ਆ, ਜੁਲਾਈ ਮਹੀਨੇ ਵਿੱਚ ਹੋਣਾ ਆ, ਕਿਉਂਕਿ ਇਹ ਇੱਕ O M R sheet exam ਹੋਣਾ ਆ, ਆਫਲਾਈਨ ਮੋਡ ਦੇ ਵਿੱਚ ਇਹ ਪ੍ਰੀਖਿਆ ਕੰਡਕਟ ਕਰਵਾਈ ਜਾਣੀ ਆ, ਜਿਹਦੇ ਕਰਕੇ ਜਿਹੜਾ ਤੁਹਾਡਾ CTET ਦਾ ਪੇਪਰ ਹੈਗਾ ਆ, ਉਹ ਲੇਟ ਹੋ ਸਕਦਾ ਆ। ਇੱਕ ਪ੍ਰਪੋਜ਼ਲ ਆਇਆ ਸੀਗਾ ਜਦੋਂ ਮੇਰੇ ਦੁਆਰਾ ਇੱਕ ਵੀਡੀਓ ਵੀ ਬਣਾਈ ਗਈ ਸੀ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਫਿਲਹਾਲ primary teacher and T G T teacher ਦੇ ਲਈ ਹੀ ਸਿਰਫ CTET ਦਾ ਜਿਹੜਾ ਐਗਜ਼ਾਮ ਹੈਗਾ ਆ, ਉਹ ਲਿਆ ਜਾਂਦਾ, but in future P G T exam ਦੇ ਲਈ ਵੀ ਜਿਹੜਾ CTET ਦਾ ਜਿਹੜਾ ਪੇਪਰ ਹੈਗਾ ਆ, ਉਹ ਲਿਆ ਜਾ ਸਕਦਾ ਆ, ਜਿਹਨੂੰ ਤੁਸੀਂ ਪੇਪਰ ਥ੍ਰੀ ਕਹਿ ਸਕਦੇ ਹੋ। ਸੋ ਇਸ ਕਰਕੇ ਵੀ ਇਹਦੀ ਜਿਹੜੀ ਤਿਆਰੀ ਚੱਲ ਰਹੀ ਹੈ, ਸੋ ਇਸ ਕਰਕੇ ਜਿਹੜਾ CTET ਦਾ ਪੇਪਰ ਹੈਗਾ ਜੀ, ਉਹ ਲੇਟ ਹੋ ਸਕਦਾ ਆ। ਇੱਥੇ ਜਿਹੜੀ ਨਿਊਜ਼ ਲਿਖੀ ਹੋਈ ਹੈ, ਅਨਕਨਫਰਮਡ ਹੀ ਆ, ਕੋਈ ਸ਼ੋਰ ਨਹੀਂ ਆ ਕਿ ਇਸ ਤਰ੍ਹਾਂ ਹੀ ਹੋਵੇ, ਬਟ ਅਪ੍ਰੈਲ ਮਹੀਨੇ ਦੇ ਵਿੱਚ ਜਿਹੜੇ ਫਾਰਮ ਨੇ ਜੀ, ਉਹ ਸਟਾਰਟ ਹੋ ਜਾਣਗੇ ਐਂਡ ਜਿਹੜਾ CTET ਦਾ ਪੇਪਰ ਹੈਗਾ ਜੀ, ਸੋ ਇਸ ਅਕੋਰਡਿੰਗ ਥੋੜਾ ਲੇਟ ਵੀ ਹੋ ਸਕਦਾ ਆ। ਬਾਕੀ ਮੇਰੀ ਤਾਂ ਇਹੀ ਸਲਾਹ ਹੈਗੀ ਆ ਕਿ ਜਿਹੜੀਆਂ ਵੀ ਅਪੋਰਚੁਨਿਟੀਜ਼ ਤੁਹਾਡੇ ਸਾਹਮਣੇ ਨੇ, ਉਹਨਾਂ ਪ੍ਰੀਖਿਆਵਾਂ ਦੀ ਜਿਹੜੀ ਤਿਆਰੀ ਹੈਗੀ ਆ ਜੀ, ਉਹ ਤੁਸੀਂ ਕਰਦੇ ਰਹੋ, ਆਪ ਦਾ ਜਿਹੜਾ ਟਾਈਮ ਹੈਗਾ ਜੀ, ਪ੍ਰੋਪਰ ਯੂਟਿਲਾਈਜ਼ ਕਰਦੇ ਰਹੋ। ਸੋ ਇਸ ਨੋਟ ਨਾਲ ਹੀ ਮੈਨੂੰ ਦਿਓ ਇਜਾਜ਼ਤ। Thank you so much for watching. God bless you all.